ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਛੋਟਾ ਵੀਰ Satnam Singh Jalwaha, Chairman Improvement Trust Nawanshahr ਤੋਂ। ਆਪ ਜੀ ਲਈ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ। ਇਸ ਵੀਡੀਓ ਦੇ ਵਿੱਚ ਬਹੁਤ ਮਹੱਤਵਪੂਰਨ ਜਾਣਕਾਰੀ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਜੀ। ਜਿਵੇਂ ਕਿ ਆਪ ਸਭ ਦੇ ਧਿਆਨ ਵਿੱਚ ਮੈਂ ਲਿਆ ਦਵਾਂ ਕਿ ਕੱਲ 15 ਜਨਵਰੀ 2024 ਦਿਨ ਸੋਮਵਾਰ ਨੂੰ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਲੋਕਾਂ ਦੇ ਤਹਿਸੀਲ ਵਿੱਚ ਜਿਹੜੇ ਪੈਂਡਿੰਗ ਕੰਮ ਨੇ, ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਣ ਦੇ ਲਈ ਕੱਲ ਸਵੇਰੇ 10 ਵਜੇ ਪੰਜਾਬ ਦੇ ਹਰ ਤਹਿਸੀਲ ਕੰਪਲੈਕਸ ਵਿਖੇ ਜਿੱਥੇ ਤਹਿਸੀਲਦਾਰ ਬੈਠਦਾ, ਉੱਥੇ ਸਰਕਾਰੀ ਤੌਰ ਤੇ ਜਿਹੜੇ ਲੋਕਾਂ ਦੇ ਇੰਤਕਾਲ ਦੇ ਪੈਂਡਿੰਗ ਕੰਮ ਨੇ, ਲੋਕਾਂ ਦੇ ਜ਼ਮੀਨਾਂ ਦੇ ਮਸਲੇ ਜਿਹੜੇ ਪਿਛਲੇ ਪੁਰਾਣੇ ਕਈ ਕਈ ਸਾਲਾਂ ਤੋਂ ਅਲਝੇ ਹੋਏ, ਬਿਨਾਂ ਮਤਲਬ ਤੋਂ ਉਲਝਾਏ ਹੋਏ ਜਿਹੜੇ ਕੰਮ ਆ, ਉਹਨਾਂ ਨੂੰ ਨਿਬੇੜਨ ਦੇ ਲਈ ਜਿਹੜਾ ਕੱਲ ਨੂੰ ਸਰਕਾਰੀ ਪੱਧਰ ਉੱਤੇ ਇਸ ਮਸਲੇ ਦੇ ਹੱਲ ਦੇ ਲਈ ਕੈਂਪ ਦਾ ਆਯੋਜਨ ਕੀਤਾ ਗਿਆ। ਕੱਲ ਸਵੇਰੇ 10 ਵਜੇ ਨਵਾਂਸ਼ਹਿਰ ਦੇ ਤਹਿਸੀਲ ਕੰਪਲੈਕਸ ਵਿਖੇ ਮੈਂ ਖੁਦ ਵੀ ਹਾਜ਼ਰ ਰਹੂੰਗਾ, ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਬੁੱਝ ਕੇ ਕੋਈ ਅਧਿਕਾਰੀ ਬੇਵਕੂਫ ਨਾ ਬਣਾਵੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਲਈ ਕੱਲ ਸਵੇਰੇ 10 ਵਜੇ ਨਵਾਂਸ਼ਹਿਰ ਤਹਿਸੀਲ ਕੰਪਲੈਕਸ ਵਿਖੇ ਜਿੰਨੇ ਵੀ ਪੁਰਾਣੇ ਪੈਂਡਿੰਗ ਇੰਤਕਾਲ ਦੇ ਕੰਮ ਬਾਕੀ ਨੇ, ਪੁਰਾਣੇ ਜਿੰਨੇ ਵੀ ਕੋਈ ਜ਼ਮੀਨ ਨਾਲ ਜਾਂ ਰਜਿਸਟਰੀਆਂ ਨਾਲ ਸੰਬੰਧਿਤ ਲੋਕਾਂ ਦੇ ਕੰਮ ਪੈਂਡਿੰਗ ਨੇ, ਉਹ ਕੱਲ ਨੂੰ ਹਰ ਹੀਲੇ ਉਹਨਾਂ ਨੂੰ ਮੁਕੰਮਲ ਕੀਤਾ ਜਾਊਗਾ। ਇਹ ਪੰਜਾਬ ਸਰਕਾਰ ਦੀ ਬਹੁਤ ਸਖਤ ਗਾਈਡਲਾਈਨ ਆ ਹਰ ਇੱਕ ਤਹਿਸੀਲਦਾਰ ਨੂੰ, ਔਰ ਜਿੰਨੇ ਵੀ ਸਾਡੇ ਮੁਲਾਜ਼ਮ ਸਹਿਬਾਨ ਨੇ ਤਹਿਸੀਲ ਕੰਪਲੈਕਸ ਦੇ, ਜਿੰਨੇ ਵੀ ਜ਼ਿਲ੍ਹੇ ਦੇ ਅਫਸਰ ਨੇ, ਕੱਲ ਸਾਰੇ ਹੀ ਇਸ ਕੈਂਪ ਨੂੰ ਸਫਲ ਬਣਾਉਣ ਦੇ ਲਈ ਹਾਜ਼ਰ ਰਹਿਣਗੇ। ਔਰ ਮੈਂ ਇਲਾਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਹੱਥ ਜੋੜ ਬੇਨਤੀ ਕਰਦਾ ਕਿ ਕੱਲ ਸਵੇਰੇ, ਕੱਲ 15 ਜਨਵਰੀ ਹੈ ਜੀ, ਸਵੇਰੇ 10 ਵਜੇ ਆਪਣੇ ਆਪਣੇ ਜਿਹੜੇ ਵੀ ਤੁਹਾਡੇ ਤਹਿਸੀਲ ਕੰਪਲੈਕਸ ਦੇ ਹੈੱਡਕੁਆਟਰ ਨੇ, ਹਰ ਤਹਿਸੀਲ ਦੇ ਵਿੱਚ ਕੱਲ ਨੂੰ ਪੰਜਾਬ ਸਰਕਾਰ ਵੱਲੋਂ ਕੈਂਪ ਆਯੋਜਨ ਕੀਤੇ ਗਏ ਨੇ। ਨਵਾਂਸ਼ਹਿਰ ਵੀ ਕੱਲ ਸਵੇਰੇ 10 ਵਜੇ ਜਿੰਨੇ ਵੀ ਜ਼ਮੀਨਾਂ ਨਾਲ ਸੰਬੰਧਿਤ ਕੰਮ ਆ, ਉਹਨਾਂ ਨੂੰ ਮੁਕੰਮਲ ਕਰਨ ਦੇ ਲਈ, ਉਹਨਾਂ ਨੂੰ 100% ਨੇਪਰੇ ਚੜਾਉਣ ਦੇ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਕੈਂਪ ਦਾ ਆਯੋਜਨ ਕੀਤਾ ਗਿਆ। ਸੋ ਕੱਲ ਅਸੀਂ ਸਵੇਰੇ 10 ਵਜੇ ਨਵਾਂਸ਼ਹਿਰ ਤਹਿਸੀਲ ਵਿਖੇ ਸਾਰੇ ਹੀ ਅਫਸਰਾਂ ਦੇ ਨਾਲ, ਤਹਿਸੀਲਦਾਰ ਦੇ ਨਾਲ ਅਸੀਂ ਉੱਥੇ ਹਾਜ਼ਰ ਰਵਾਂਗੇ ਔਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਚੜ ਕੇ ਜਿੰਨੇ ਵੀ ਤੁਹਾਡੇ ਪੁਰਾਣੇ ਕੋਈ ਪੈਂਡਿੰਗ ਕਿਸੇ ਤਰ੍ਹਾਂ ਦੇ ਕੋਈ ਜ਼ਮੀਨ ਨਾਲ ਰਿਲੇਟਡ ਕੰਮ ਨੇ, ਉਹਨਾਂ ਨੂੰ ਕੰਮ ਕਰਾਉਣ ਦੇ ਲਈ ਤੁਸੀਂ ਤਹਿਸੀਲ ਵਿਖੇ ਪਹੁੰਚੋ ਔਰ ਤੁਹਾਡੇ ਜਿਹੜੇ ਕੰਮ ਆ ਉਹ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਹਰ ਹੀਲੇ ਉਹਨਾਂ ਨੂੰ ਨੇਪਰੇ ਚੜਾਉਣਾ ਇਹ ਸਰਕਾਰ ਦੀ ਪ੍ਰਾਥਮਿਕਤਾ ਆ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਤੁਹਾਡੇ ਪੁਰਾਣੇ ਪੈਂਡਿੰਗ ਕੰਮ ਨੇ, ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ, ਪਿੰਡ ਦੇ ਲੰਬੜਦਾਰ ਨੂੰ ਨਾਲ ਲੈ ਕੇ, ਜਿਹੜਾ ਜਿਹੜਾ ਵੀ ਮੈਂਬਰ ਤੁਹਾਨੂੰ ਚਾਹੀਦਾ ਉਸ ਬੰਦੇ ਨੂੰ ਨਾਲ ਲੈ ਕੇ ਆਓ। ਤੁਹਾਡੇ ਹਰ ਇੱਕ ਦਾ ਕੰਮ ਬਿਨਾਂ ਕਿਸੇ ਨੂੰ ਕੋਈ ਰਿਸ਼ਵਤ ਦਿੱਤਿਆਂ, ਬਿਨਾਂ ਕਿਸੇ ਨੂੰ ਕੋਈ ਪੈਸਾ ਦਿੱਤਿਆਂ, ਪਹਿਲ ਦੇ ਆਧਾਰ ਤੇ ਫ੍ਰੀ ਆਫ ਕਾਸਟ ਔਰ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਕਰਾਉਣਾ ਸਾਡੀ ਸਭ ਦੀ ਜ਼ਿੰਮੇਵਾਰੀ ਆ। ਪੰਜਾਬ ਸਰਕਾਰ ਵੱਲੋਂ ਬੜੀਆਂ ਸਖਤ ਗਾਈਡਲਾਈਨਾਂ ਨੇ। ਸੋ ਅਸੀਂ ਕੱਲ ਨੂੰ ਸਾਰੇ ਇਲਾਕਾ ਨਿਵਾਸੀਆਂ ਦੀ ਜਿਹੜੀ ਖੱਜਲ ਖੁਆਰੀ ਖਤਮ ਕਰਨ ਦੇ ਲਈ ਅਸੀਂ ਤਹਿਸੀਲ ਕੰਪਲੈਕਸ ਵਿਖੇ ਬੈਠਾਂਗੇ। ਸੋ ਆਓ ਆਪਾਂ ਆਪਣੇ ਅਫਸਰ ਸਾਹਿਬਾਨਾਂ ਨਾਲ, ਤਹਿਸੀਲਦਾਰ ਸਾਹਿਬ ਨਾਲ ਮਿਲ ਕੇ ਜਿਹੜਾ ਲੋਕਾਂ ਦੇ ਪੁਰਾਣੇ ਸਾਲਾਂ ਬੱਧੀ ਪੈਂਡਿੰਗ ਪਏ ਕੰਮ ਨੇ, ਅੜੇ ਹੋਏ ਕੰਮ ਨੇ, ਉਹਨਾਂ ਨੂੰ ਕੱਲ ਨੂੰ ਨੇਪਰੇ ਚੜਾਈਏ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।